ਸਕਰੀਨ ਉੱਤੇ ਆ ਇੱਕ ਮਾੜੂ ਜਿਹਾ ਮੁੰਡਾ ਤੁਸੀਂ ਦੇਖਦੇ ਪਏ ਹੋ। ਤਸਵੀਰਾਂ ਇਹਦੀਆਂ ਦੇਖ ਕੇ ਤੁਹਾਨੂੰ ਇੰਜ ਲੱਗਦਾ ਹੋਵੇਗਾ ਜਿਸ ਤਰ੍ਹਾਂ ਕਿ ਕਮਲਾ ਰਮਲਾ ਹੈਗਾ ਆ, ਲੇਕਿਨ ਇਹ ਤਾਂ ਕਾਫੀ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦਾ ਆਉਂਦਾ ਆ ਰਿਹਾ ਸੀ। ਲੇਕਿਨ ਬਾਅਦ ਵਿੱਚ ਪੁਲਿਸ ਨੂੰ ਜਦੋਂ ਲੱਗ ਗਈ ਇਹਦੀ ਭਣਕ, ਉਹਨਾਂ ਨੇ ਸਪੈਸ਼ਲ ਨਾਕਾ ਲਿਆ ਲਾ, ਇਹਨੂੰ ਤੁਰੇ ਆਉਂਦੇ ਨੂੰ ਲਿਆ ਖਿਲਾਰ ਕੇ ਜਦੋਂ ਕੀਤੀ ਤਲਾਸ਼ੀ ਤਾਂ ਪੁਲਿਸ ਦੇ ਉੱਡ ਗਏ ਹੋਸ਼। ਜੀ ਹਾਂ, 2 ਕਿਲੋ ਅਫੀਮ ਪਤੰਦਰ ਆਪਣੇ ਬੈਗ ਦੇ ਵਿੱਚ ਪਾ ਕੇ ਇੰਜ ਤੁਰਿਆ ਫਿਰਦਾ ਸੀ ਜਿਵੇਂ ਕਿ ਕਿਤੇ ਕੰਪਨੀ ਬਾਗ ਜਾਂ ਕਿਤੇ ਸੈਰ ਸਪਾਟਾ ਕਰਨ ਆਇਆ ਹੋਵੇ। ਉਸ ਤੋਂ ਬਾਅਦ ਪੁਲਿਸ ਨੇ ਇਹਨੂੰ ਸਲਾਖਾਂ ਦੇ ਪਿੱਛੇ ਤਾਂ ਸੁੱਟ ਦਿੱਤਾ, ਲੇਕਿਨ ਜਦੋਂ ਖੁਲਾਸੇ ਕੀਤੇ ਤਾਂ ਸਭ ਦੇ ਹੀ ਹੋਸ਼ ਹੀ ਉੱਡ ਗਏ, ਕਿਉਂਕਿ ਇਹ ਨੌਜਵਾਨ ਇੰਨਾ ਸ਼ਾਤਰ ਹੈਗਾ ਸੀ, ਕਮਲਾ ਰਮਲਾ ਬਣ ਕੇ ਘੁੰਮਦਾ ਸੀ। ਮਾੜਾ ਬੈਗ ਜਿਹੜਾ ਕਿ ਕਹਿ ਲਓ ਪਾਟਾ ਪੁਰਾਣਾ ਬੈਗ ਰੱਖਿਆ ਹੁੰਦਾ ਸੀ ਇਹਨੇ ਮੋਢੇ ਉੱਤੇ, ਕੋਈ ਜੱਜ ਨਹੀਂ ਸੀ ਕਰ ਸਕਦਾ ਕਿ ਇਸ ਪਤੰਦਰ ਦੇ ਕੋਲੋਂ ਨਸ਼ੀਲੀ ਪਦਾਰਥ ਇੰਨੀ ਵੱਡੀ ਮਾਤਰਾ ਦੇ ਵਿੱਚ ਹੋਵੇਗਾ ਕਿ ਜਿਹੜਾ ਕਿ ਲੱਖਾਂ ਦਾ ਹੋਵੇਗਾ। ਲੇਕਿਨ ਪੁਲਿਸ, ਤੁਹਾਨੂੰ ਪਤਾ ਹੈ, ਜਦੋਂ ਵੀ ਕਿਸੇ ਨੂੰ ਕੋਈ ਜਾਣਕਾਰੀ ਦਿੱਤੀ ਜਾਂਦੀ ਹੈਗੀ ਆ ਤੇ ਫਿਰ ਨਾਕਾ ਤਾਂ ਲਾਇਆ ਜਾਂਦਾ ਹੀ ਹੈਗਾ ਆ। ਲੇਕਿਨ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਫੜ ਕੇ ਵੀ ਜਿਹੜੀ ਇੱਕ ਸਰਕਾਰਾਂ ਦੇ ਦਾਅਵਿਆਂ ਦੀ ਫੂਕ ਵੀ ਨਿਕਲਦੀ ਨਜ਼ਰ ਆਉਂਦੀ ਪਈ ਹੈਗੀ ਆ, ਤੇ ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਇਹ ਪਤੰਦਰ ਕਿਵੇਂ ਕਰੀ ਜਾਂਦੇ ਨੇ ਆਪਣੀਆਂ ਵਾਰਦਾਤਾਂ ਨੂੰ ਅੰਜਾਮ, ਕਿਵੇਂ ਕਰੀ ਜਾਂਦੇ ਨੇ ਲੁੱਟਾਂ ਖੋਹਾਂ ਨੂੰ ਅੰਜਾਮ, ਕਿਵੇਂ ਕਰੀ ਜਾਂਦੇ ਨੇ ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਸਪਲਾਈ। ਕੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਪੰਜਾਬ ਦਾ ਮਾਹੌਲ ਕਿ ਜਾਂ ਫਿਰ ਕੋਈ ਨਵੇਂ ਕਾਨੂੰਨ ਆਉਣਗੇ ਜਾਂ ਕੋਈ ਨਵਾਂ ਤਰੀਕਾ ਆਏਗਾ ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਕ੍ਰਾਈਮ ਔਰ ਚਿੱਟਾ ਖਤਮ ਹੋਏਗਾ? ਇਹ ਆਪਣੇ ਆਪ ਦੇ ਵਿੱਚ ਵੱਡਾ ਇੱਕ ਸਵਾਲ ਹੈ ਜੋ ਕਿ ਸ਼ਾਇਦ ਹੀ ਕੋਈ ਮਸਲਾ ਹੱਲ ਹੋਵੇ, ਅਜੇ ਤਾਂ ਨਹੀਂ ਲੱਗਦਾ। ਤੁਹਾਨੂੰ ਕੀ ਲੱਗਦਾ ਇਸ ਬਾਰੇ? ਜਰੂਰ ਆਪਣੇ ਕਮੈਂਟ ਤਾਂ ਦੱਸ।
ਸਰ, ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓਗੇ?
ਮਾਨਯੋਗ SSP ਸਾਹਿਬ ਮੋਹਾਲੀ, SP rural Sahib and DSP Kharar 1 ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜੇ ਡਰੱਗ ਦਾ ਧੰਦਾ ਕਰਦੇ ਆ, ਮਾੜੇ ਅਨਸਰ ਹੈ, ਇਹਨਾਂ ਤੇ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਵੀ ਸਿਟੀ ਹਾਟ ਤੇ ਗਊਸ਼ਾਲਾ ਦੇ ਵਿਚਕਾਰ ਨਾਕਾ ਲਗਾਇਆ ਹੋਇਆ ਸੀਗਾ, ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਜੋ ਵੀ ਸਾਨੂੰ ਸ਼ੱਕੀ ਲੱਗਦਾ ਸੀ, ਉਹਦੀ ਤਲਾਸ਼ੀ ਲਈ ਜਾ ਰਹੀ ਸੀਗੀ। ਤੇ ਦੌਰਾਨੇ ਨਾਕਾਬੰਦੀ ਸਾਨੂੰ ਇੱਕ ਵਿਅਕਤੀ ਤੁਰਿਆ ਆਉਂਦਾ ਦਿਖਾਈ ਦਿੱਤਾ, ਜਿਹਨੇ ਪਿੱਠੂ ਬੈਗ ਆਪਣੇ ਮਗਰ ਲਗਾਇਆ ਹੋਇਆ ਸੀਗਾ। ਉਹਨੂੰ ਰੋਕ ਕੇ ਜਦੋਂ ਉਹਦੇ ਪਿੱਠੂ ਬੈਗ ਦੀ ਤਲਾਸ਼ੀ ਕੀਤੀ ਹੈ ਤੇ ਅੰਦਰ ਇੱਕ ਪਾਰਦਰਸ਼ੀ ਮੋਮੀ ਲਿਫਾਫੇ ਦੇ ਵਿੱਚ 2 ਕਿਲੋ ਅਫੀਮ ਸੀਗੀ, ਜਿਹਨੂੰ ਮੌਕੇ ਤੇ ਹੀ ਉੱਥੇ ਕੰਡਾ ਕੀਤਾ ਤੇ ਉਹਦਾ weight 2 ਕਿਲੋ ਦੇ ਕਰੀਬ ਹੋਇਆ ਹੈ। ਇਹ ਜਿਹੜਾ ਯੂਪੀ ਤੋਂ ਅਫੀਮ ਲਿਆ ਕੇ ਇੱਧਰ ਸਪਲਾਈ ਕਰਦਾ ਹੈ। ਇਹਦੇ ਪਿਛਲੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਇਹੋ ਜਿਹਾ ਕੋਈ ਇਹਦਾ ਪੁਰਾਣਾ ਰਿਕਾਰਡ ਸਾਹਮਣੇ ਨਹੀਂ ਆਇਆ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ। ਫਿਰ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਨਾਲ ਹੀ ਸਾਡੀ ਉਹਨਾਂ ਨੂੰ ਜਿਹੜੇ ਡਰੱਗ ਪੈਡਲਰ ਨੇ, ਇਹ ਧੰਦਾ ਕਰਦੇ ਨੇ, ਇਹਨਾਂ ਨੂੰ ਸਖਤ ਇੰਸਟਰਕਸ਼ਨਸ ਹੈ ਕਿ ਬਾਜ਼ ਆ ਜਾਣ, ਇਹੋ ਜਿਹਾ ਧੰਦਾ ਨਾ ਕਰਨ।
ਸਰ, ਮਾਨਯੋਗ ਅਦਾਲਤ 'ਚ ਪੇਸ਼ ਕਰਤਾ?
ਹਾਂ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਚੁੱਕਾ, ਜਿੱਥੇ ਇਹਦਾ 2 ਦਿਨ ਦਾ ਮਾਨਯੋਗ ਅਦਾਲਤ ਨੇ ਪੁਲਿਸ ਰਿਮਾਂਡ ਫਰਮਾਇਆ।
ਕੋਈ ਪਤਾ ਲੱਗਿਆ ਕਿੱਥੇ ਵੇਚਦਾ ਸੀ ਇੱਥੇ?
ਇਹਦੇ ਲਈ ਤਫਤੀਸ਼ ਜਾਰੀ ਹੈ। ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜੇ ਡਰੱਗ ਦਾ ਧੰਦਾ ਕਰਦੇ ਆ, ਮਾੜੇ ਅਨਸਰ ਹੈ, ਇਹਨਾਂ ਤੇ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਵੀ ਸਿਟੀ ਹਾਰਟ ਤੇ ਗਊਸ਼ਾਲਾ ਦੇ ਵਿਚਕਾਰ ਨਾਕਾ ਲਗਾਇਆ ਹੋਇਆ ਸੀਗਾ, ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਜੋ ਵੀ ਸਾਨੂੰ ਸ਼ੱਕੀ ਲੱਗਦਾ ਸੀ ਉਹਦੀ ਤਲਾਸ਼ੀ ਲਈ ਜਾ ਰਹੀ ਸੀਗੀ। ਤੇ ਦੌਰਾਨੇ ਨਾਕਾਬੰਦੀ ਸਾਨੂੰ ਇੱਕ ਵਿਅਕਤੀ ਤੁਰਿਆ ਆਉਂਦਾ ਦਿਖਾਈ ਦਿੱਤਾ, ਜਿਹਨੇ ਪਿੱਠੂ ਬੈਗ ਆਪਣੇ ਮਗਰ ਲਗਾਇਆ ਹੋਇਆ ਸੀਗਾ। ਉਹਨੂੰ ਰੋਕ ਕੇ ਜਦੋਂ ਉਹਦੇ ਪਿੱਠੂ ਬੈਗ ਦੀ ਤਲਾਸ਼ੀ ਕੀਤੀ ਹੈ ਤੇ ਅੰਦਰ ਇੱਕ ਪਾਰਦਰਸ਼ੀ ਮੋਮੀ ਲਿਫਾਫੇ ਦੇ ਵਿੱਚ 2 ਕਿਲੋ ਅਫੀਮ ਸੀਗੀ, ਜਿਹਨੂੰ ਮੌਕੇ ਤੇ ਹੀ ਉੱਥੇ ਕੰਡਾ ਕੀਤਾ ਤੇ ਉਹਦਾ weight 2 ਕਿਲੋ ਦੇ ਕਰੀਬ ਹੋਇਆ ਹੈ। ਇਹ ਜਿਹੜਾ ਯੂਪੀ ਤੋਂ ਅਫੀਮ ਲਿਆ ਕੇ ਇੱਧਰ ਸਪਲਾਈ ਕਰਦਾ ਹੈ। ਇਹਦੇ ਪਿਛਲੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਇਹੋ ਜਿਹਾ ਕੋਈ ਇਹਦਾ ਪੁਰਾਣਾ ਰਿਕਾਰਡ ਸਾਹਮਣੇ ਨਹੀਂ ਆਇਆ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ। ਫਿਰ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਨਾਲ ਹੀ ਸਾਡੀ ਉਹਨਾਂ ਨੂੰ ਜਿਹੜੇ ਡਰੱਗ ਪੈਡਲਰ ਨੇ, ਇਹ ਧੰਦਾ ਕਰਦੇ ਨੇ, ਇਹਨਾਂ ਨੂੰ ਸਖਤ ਇੰਸਟਰਕਸ਼ਨਸ ਹੈ ਕਿ ਬਾਜ਼ ਆ ਜਾਣ, ਇਹੋ ਜਿਹਾ ਧੰਦਾ ਨਾ ਕਰਨ।
ਸਰ, ਮਾਨਯੋਗ ਅਦਾਲਤ 'ਚ ਪੇਸ਼ ਕਰਤਾ?
ਹਾਂ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਚੁੱਕਾ, ਜਿੱਥੇ ਇਹਦਾ 2 ਦਿਨ ਦਾ ਮਾਨਯੋਗ ਅਦਾਲਤ ਨੇ ਪੁਲਿਸ ਰਿਮਾਂਡ ਫਰਮਾਇਆ।
ਕੋਈ ਪਤਾ ਲੱਗਿਆ ਕਿੱਥੇ ਵੇਚਦਾ ਸੀ ਇੱਥੇ?
ਇਹਦੇ ਲਈ ਤਫਤੀਸ਼ ਜਾਰੀ ਹੈ।